ਸਵੇਰੇ ਤੜਕੇ ਹੀ 5:30 ਵਜੇ ਦੇ ਕਰੀਬ ਸਮਰਾਲਾ ਦੇ ਨੇੜੇ ਪਿੰਡ ਰੋਹਲਿਆਂ ਦੇ ਕੋਲ ਇੱਕ ਦਰਦਨਾਕ ਹਾਦਸਾ ਹੋਇਆ ਜਿਸ ਵਿੱਚ ਇੱਕ ਟੂਰਿਸਟ ਬੱਸ ਸੜਕ ਦੇ ਵਿਚਾਰੇ ਖੜੇ ਟਰਾਲੇ ਦੇ ਨਾਲ ਟਕਰਾ ਗਈ ਜਿਸ ਵਿੱਚ ਦਰਜਨਾ ਯਾਤਰੀ ਜ਼ਖਮੀ ਹੋ ਗਏ ਅਤੇ ਦੋ ਯਾਤਰੀਆਂ ਦੀ ਮੌਤ ਹੋ ਗਈ ਜ਼ਖਮੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਵਿੱਚ ਐਂਬੂਲੈਂਸ ਰਾਹੀਂ ਭੇਜਿਆ ਗਿਆ ਇਹ ਦਰਦਨਾਖਾਸੇ ਦੀ ਆਵਾਜ਼ ਦੂਰ ਦੂਰ ਪਿੰਡਾਂ ਤੱਕ ਸੁਣਾਈ ਦਿੱਤੀ ਜਿਸ ਤੋਂ ਬਾਅਦ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੇ ਮੌਕੇ ਤੇ ਪਹੁੰਚ ਕੇ ਲੋਕਾਂ ਨੂੰ ਬੱਸ ਵਿੱਚੋਂ ਬਾਹਰ ਕੱਢਿਆ ਤੁਹਾਡਾ ਜੀ ਜਨਾਮ ਐਸੀ ਲੱੜੜਾ ਅਬੇ ਕੀ ਮਾਮਲਾ ਹੋਇਆ ਜਰਜ ਸਾਡੇ ਪਿੰਡ 5:30 ਵਜੇ ਖੜੇ ਟਰੱਕ ਦੇ ਵਿੱਚ ਬਸਤ ਜਾਂਦੀ ਸੀ ਸਿੱਧੀ ਟੱਕਰ ਵੱਜੀ ਤੇ ਸਾਡੇ ਪਿੰਡ ਕਾਫੀ ਬਾਜਾਂ ਆਈਆਂ ਚੀਕਾਂ ਆਈਆਂ ਤੇ ਸਾਡਾ ਸਾਰਾ ਪਿੰਡ ਭੱਜਿਆ ਆ ਤੇ ਭੱਜ ਕੇ ਲੋਰੀਆਂ ਨੂੰ ਕੱਢਿਆ ਬਾਹਰ ਤੇ ਦੋ ਦੋ ਜਣਿਆਂ ਦੀ ਡੈਥ ਵੀ ਹੋ ਗਈ ਤੇ ਕਾਫੀ ਖਤਰਨਾਕ ਹਾਸਾ ਹੋਇਆ ਏ ਬਲਕਿ ਕਾਫੀ ਜਣਿਆਂ ਦੀ ਕਿੰਨੇ ਕ ਬੰਦੇ ਲੱਦੇ ਸੀ ਬਸ ਟਰੱਕ ਦੇ ਕਿੰਨੇ ਕ ਬੰਦੇ ਸਨ

रोड के ऊपर ही था तो अब कितने ने लगी है थोड़ी थोड़ी लगी है सबको विषय की यात्री को लगी है ठीक है सब ज्यादा ठीक है ज्यादा किसी को नहीं लगी है आपको जाना कहाँ था अमृतसर जा रहे थे हरिद्वार से बच्चे भी हैं बच्चे भी है बुजुर्ग बुजुर्ग भी है अभी ये आपके ये चोट लगी कमर में लगी है कितने बजे हुआ था ये हादसा सुबह सुबह छह बजे हुआ साढ़े पांच बजे पांच बजे हो गए देहात नहीं है अभी नींद में थे क्या लगता है ड्राइवर को नींद वगैरह आ गई ड्राइवर को झपकी आ गई नींद की रात भर से गाड़ी चला रहा पेशाब करने के लिए भी नहीं रोका उसने गाड़ी ड्राइवर ठीक है ड्राइवर तो भग गया गाड़ी में से सर रोड एक्सीडेंट हुआ है तीसरा हुआ है ਇਹ ਨਹੀਂ ਇੱਕ ਪੂਰੇ ਸਵਾਸੀ ਐਮਪੀ ਤੋਂ ਧਾਰਮਿਕ ਯਾਤਰਾ ਤੇ ਆਏ ਸੀ ਜਿਹੜਾ ਇੱਕ ਟਾਲਾ ਖਰਾਬ ਹੋਣ ਕਰਕੇ ਇੱਥੇ ਖੜਾ ਸੀ ਉਹਦੇ ਵਿੱਚ ਵੀਰੇ 5:30 ਵਜੇ ਜਿਹੜਾ ਰੋਡ ਐਕਸੀਡੈਂਟ ਹੋਇਆ ਇਹਦੇ ਵਿੱਚ ਦੋ ਪੈਜਿਉਲਟੀ ਹੋਇਆ ਦੋ ਲੇਡੀ ਡੈਥ ਹੋਈ ਹੈ ਤੇ 12 ਬੰਦੇ ਦੇ ਲੱਗੇ ਇੰਜਰੀ ਹੋਏ ਕਿ ਕਿੱਥੇ ਨੂੰ ਜਾ ਰਹੀ ਸੀ ਬੱਸ ਇਹ ਜੀ ਵਾਸ ਹਮਰਸਰ ਹਰਦੌਰ ਤੋਂ ਹਮਰਸਰ ਜਾ ਰਹੀ ਸੀ ਉਹ ਤਾਂ ਨਹੀਂ ਮੈਂ ਤਾਂ ਬੈਠ ਗਈ ਕਿਹ ਟਰਾਲਾ ਸੀ ਜੀ ਇਹ ਤਾਂ ਪੜਿਆ ਗਿਆ ਕਿ ਕਿਹੋ ਜਿਹੀ ਰੋਜ਼ਗਰੀ ਹੈ ਸਾਰੀ ਨੇ ਹਜੇ ਡਰਾਈਵਰ ਦਾ ਪਜਾਇਆ ਸਲਾਹ ਆ ਰੋਡ ਦੇ ਕਾਹ ਵੇ ਖੜਾ ਸੀ ਕਿੱਡ ਕਿੱਡ ਬੰਦੇ ਸਾਰੇ ਵਾਰਾ ਮੰਦਿਰ ਜਿੱਦ ਇਹਨਾਂ ਨੂੰ ਹੋਸਟਲ ਚਾਹੀਏ ਉਹਨੂੰ ਹੋਸਟਲ ਤੋਂ ਲੋਕ ਬੈਸੇ ਸਭ ਲੋਕ ਜੇ ਕੈਟੇਗਰੀ ਕਰ ਲਈ ਹਾਂਜੀ ਹਾਂ ਕੀ ਲੱਗਾ ਬਾਕੀ ਕਿ ਸੀਰੀਅਸ ਹੈ ਬੁੱਕੀ ਵਾਰਾ ਮੰਦਿਰ ਐਂਜੋਏ ਕਰ ਬਾਕੀ ਅਸ਼ੀਆ ਕੀ ਭਈਏ ਜਿਹੜਾ ਚਾਹੁੰਦੇ ਹੁੰਦੇ ਆ ਜਿਹੜਾ ਬਹੁਤ ਹੀ ਜਲੀ ਮੰਦਪਗੀ ਘੱਟਾ ਹੈ ਜਿਹੜਾ ਹੁਣ ਦੂਰ ਦੇ ਮਾਈਕਰੋਫ ਵੀ ਖੜਾ ਸੀ ਇਹਦੇ ਖਿਲਾਫ ਅਸੀਂ ਜਿਹੜਾ ਰਜਿਸਟਰ ਕਰਾ ਜਨਾ ਪਤਾ ਨਹੀਂ ਮਾਈਕ ਨਹੀਂ ਖੜਾ ਸੀ ਆ ਪੁੱਤ ਵੀ ਅੰਮੇ